ਜੈ ਹਿੰਦ ਜੀ। ਅ, ਇਲੈਕਸ਼ਨਾਂ ਦੀ ਤਿਆਰੀ ਦੇ ਸੰਬੰਧ ਦੇ ਵਿੱਚ ਮੈਂ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਕਿ ਲੁਧਿਆਣਾ ਪੁਲਿਸ ਕਮਿਸ਼ਨਰੇਟ ਵੱਲੋਂ ਟੋਟਲ ਇਸ ਵੇਲੇ ਸੱਠ ਜਿਹੜੇ ਨਾਕੇ ਦਿਨ ਪਰ ਰਾਤ ਚੱਲ ਰਹੇ ਨੇ ਤੇ ਨਾਲ ਇਹਨਾਂ ਦੇ ਉੱਨੀ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਨੇ, ਫਲਾਈਂਗ ਸਕੁਐਡ ਦੀਆਂ ਟੀਮਾਂ ਇੱਕੀ ਆਪਰੇਟ ਕਰ ਰਹੀਆਂ ਨੇ ਤੇ ਸਟੈਟਿਕ ਸਰਵੇਲੈਂਸ ਟੀਮਾਂ ਨੌਂ ਆਪਰੇਟ ਕਰ ਰਹੀਆਂ ਨੇ। ਟੋਟਲ ਕੁੱਲ ਸਾਡੇ ਕੋਲ ਆਲਮੋਸਟ ਹਜ਼ਾਰ ਦੇ ਕਰੀਬ ਜਿਹੜਾ ਅ, ਪੁਲਿਸ ਜਿਹੜਾ ਮੁਲਾਜ਼ਮ, ਅ, ਪੁਲਿਸ ਕਰਮੀ ਜਿਹੜੇ ਹੈਗੇ ਇਸ ਵੇਲੇ ਫੀਲਡ ਦੇ ਵਿੱਚ ਤਾਇਨਾਤ ਕੀਤੇ ਗਏ ਹਨ, ਤਾਂ ਕਿ ਅ, ਇਲੈਕਸ਼ਨਾਂ ਦਾ ਜਿਹੜਾ ਕੰਮ ਆ ਉਹ ਪੀਸਫੁਲ ਤਰੀਕੇ ਦੇ ਨਾਲ ਅਸੀਂ ਨੇਪਰੇ ਚਾੜ੍ਹ ਸਕੀਏ। ਤੇ ਸਾਰੀਆਂ ਜਿਹੜੀਆਂ ਇਹ ਟੀਮਾਂ ਇਹ ਚੌਵੀ ਬਾਈ ਸੱਤ ਲੁਧਿਆਣਾ ਪੁਲਿਸ ਕਮਿਸ਼ਨਰੇਟ ਦੇ ਏਰੀਏ ਦੇ ਵਿੱਚ, ਖਾਸ ਕਰਕੇ ਵੈਸਟ ਕਨਸਟੀਟੂਐਂਸੀ ਜਿੱਥੇ ਆਪਣੀ ਇਲੈਕਸ਼ਨ ਕੰਡਕਟ ਹੋਣੀ ਹੈਗੀ ਆ, ਤੇ ਇੱਥੇ ਡਿਪਲੋਇਡ ਨੇ। ਤੇ ਇਹਨਾਂ ਤੋਂ ਇਲਾਵਾ ਜਿਹੜੀਆਂ ਪੋਲਿੰਗ ਬੂਥ ਤੇ ਪੋਲਿੰਗ ਲੋਕੇਸ਼ਨਸ ਦੇ ਉੱਤੇ ਉਹਨਾਂ ਦੀ ਸੈਂਸਿਟੀਵਿਟੀ ਦੇ ਮੁਤਾਬਕ ਜਿਹੜੀ ਡਿਪਲੋਇਮੈਂਟ ਕੀਤੀ ਗਈ ਆ। ਤੇ ਲੁਧਿਆਣਾ ਪੁਲਿਸ ਕਮਿਸ਼ਨਰੇਟ ਵੱਲੋਂ ਜਿਹੜੀਆਂ ਅ, ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਸ ਨੇ, ਇਹਨਾਂ ਨੂੰ ਪੀਸਫੁਲ ਤਰੀਕੇ ਦੇ ਨਾਲ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦਿਆਂ ਹੋਇਆਂ, ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ, ਇਹ ਸਾਰੀ ਜਿਹੜੀ ਐਕਸਰਸਾਈਜ਼ ਮਾਨਯੋਗ ਸੀਪੀ ਲੁਧਿਆਣਾ ਸ਼੍ਰੀ ਸਵਪਨ ਸ਼ਰਮਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਤੇ ਉਹਨਾਂ ਦੇ ਅਧੀਨ ਡੀਸੀਪੀ ਸਾਹਿਬਾਨ ਦੇ ਹੁਕਮਾਂ ਦੇ ਤਹਿਤ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਡਾਇਰੈਕਟਲੀ ਜਿਹੜੀਆਂ ਸੁਪਰਵਾਈਜ਼ ਤੇ ਬਰੀਕੀ ਨਾਲ ਮੋਨੀਟਰ ਕੀਤੀਆਂ ਜਾ ਰਹੀਆਂ ਨੇ। ਤੇ ਸਾਰੇ ਸਿਟੀਜ਼ਨਸ ਨੂੰ ਜਿਹੜਾ ਆਪਣਾ ਡੈਮੋਕ੍ਰੈਟਿਕ ਰਾਈਟ ਹੈ ਉਹਨਾਂ ਦਾ VOTING ਸੰਬੰਧੀ, ਤਾਂ ਕਿ ਉਹ ਉਹ ਆਪਣਾ ਡੈਮੋਕ੍ਰੈਟਿਕ ਰਾਈਟ ਐਕਸਰਸਾਈਜ਼ ਕਰ ਸਕਣ ਅ, ਬੜੇ ਇੱਕ ਕੌਨਫੀਡੈਂਟ ਤਰੀਕੇ ਦੇ ਨਾਲ, ਇਹ ਸਾਰੀ ਜਿਹੜੀ ਹੈਗੀ ਆ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।